ਹਾਂਜੀ ਸਰ, ਬਾਬਾ ਜੀ, ਕੀ ਨਾਂ ਜੇ?
ਜਸਪਾਲ ਸਿੰਘ ਜੀ।
ਅੱਜ ਜਿਹੜਾ ਮੈਡੀਕਲ ਤੇ ਉਪਰਾਲਾ ਹੋ ਰਿਹਾ ਹੈ, ਕਿੱਦਾਂ ਦਾ ਲੱਗਾ ਤੁਹਾਨੂੰ?
ਵੇਖੋ ਜੀ, ਜਿਸ ਹਿਸਾਬ ਨਾਲ ਉਪਰਾਲਾ ਹੈ, ਜਿੱਦਾਂ ਦੇ ਮਰੀਜ਼ ਆ, ਗਰੀਬਾਂ ਦੀ ਸਹਾਇਤਾ ਕਰ ਰਹੇ ਆ, ਇਹ ਬਹੁਤ ਵਧੀਆ ਜੀ। ਤੇ ਸਾਡਾ ਜੋ ਆਪਣੇ ਵੱਲੋਂ ਆ, ਜੋ ਸਹਾਰਾ ਕਲੱਬ ਵੱਲੋਂ ਜੀ ਟੀਮ ਆਈ ਆ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਆ। ਇਸ ਤਰ੍ਹਾਂ ਹਰ ਜਗ੍ਹਾ ਜਗ੍ਹਾ ਜਾ ਕੇ ਕੈਂਪ ਲਵਾ ਕੇ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕਰਨ, ਮਹਾਰਾਜ ਨੇ ਚੜ੍ਹਦੀ ਕਲਾ ਰੱਖੇ। ਉਹਦੇ ਸਹਿਯੋਗ ਦੇ ਨਾਲ EMC team ਵੀ ਪਹੁੰਚੀ ਹੋਈ ਆ। ਇਸ ਤਰ੍ਹਾਂ ਹਰ ਜਗ੍ਹਾ ਤੇ ਕੈਂਪ ਲੱਗਣ, ਗਰੀਬਾਂ ਨੂੰ ਵੱਧ ਤੋਂ ਵੱਧ ਮਦਦ ਹੋਏਗੀ। ਇਸ ਤਰ੍ਹਾਂ ਕਰਦੇ ਸਾਡੇ ਮਨ ਨੂੰ ਖੁਸ਼ੀ ਹੁੰਦੀ ਆ। ਇਹਨਾਂ ਦੇ ਮਾਲਕ ਚੜ੍ਹਦੀ ਕਲਾ ਰੱਖੇ, ਅਰਦਾਸ ਬੇਨਤੀ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਡਾਕਟਰ ਸੌਰਵ ਸ਼ਰਮਾ ਜੀ।
ਸਰ, ਅੱਜ ਜਿਹੜਾ ਕੈਂਪ ਲਗਾਇਆ, ਮੈਡੀਕਲ ਕੈਂਪ, ਉਹਦੇ ਬਾਰੇ ਦੱਸੋ।
ਇਹ ਮੈਡੀਕਲ ਕੈਂਪ ਜੀ ਸਾਡੇ EMC hospital Batala ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦਾ ਸਾਡਾ ਜਿਹੜਾ ਮੇਨ ਮੋਟਿਵ ਹੈ ਕਿ ਪੇਸ਼ੈਂਟਸ ਨੂੰ ਜਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਹੈਲਥ ਦੇ ਰਿਗਾਰਡਿੰਗ। ਉਹਨਾਂ ਵਾਸਤੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ BP ਵਗੈਰਾ, ਸ਼ੂਗਰ ਦੇ ਟੈਸਟ ਵਗੈਰਾ ਕੀਤੇ ਜਾਂਦੇ ਨੇ। ਪਲੱਸ ਉਹਨਾਂ ਦੀ ਜਿਹੜੀਆਂ ਡੇ ਟੂ ਡੇ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਉਸ ਅਕੋਰਡਿੰਗ ਮੈਡੀਸਨ ਦੇ ਕੇ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਟ੍ਰੀਟਮੈਂਟ ਦੀ, ਉਹਨਾਂ ਨੂੰ ਉਸ ਹਿਸਾਬ ਨਾਲ ਐਡਵਾਈਸ ਕੀਤਾ ਜਾਂਦਾ। ਆਲਰੇਡੀ ਆਪਾਂ ਕਈ ਥਾਂ ਵੀ ਲਗਾ ਚੁੱਕੇ ਹਾਂ, ਜਿੱਥੇ ਕੋਈ ਪ੍ਰੋਗਰਾਮ ਵਗੈਰਾ ਹੁੰਦੇ ਨੇ, ਜਿੱਥੇ ਪਬਲਿਕ ਵਗੈਰਾ ਦੀ ਗੈਦਰਿੰਗ ਹੁੰਦੀ ਹੈ, ਉੱਥੇ ਆਪਾਂ ਲਗਾਉਂਦੇ ਹਾਂ ਅਵੇਅਰਨੈਸ ਵਗੈਰਾ ਕੈਂਪ। ਇੱਥੇ ਇੱਕ ਸਾਡਾ ਪਹਿਲਾ ਕੈਂਪ ਹੈ। ਇੱਥੇ ਮੈਡੀਸਨ ਤੇ ਫ੍ਰੀ ਹੈ ਬਿਲਕੁਲ, ਟੈਸਟ ਵਗੈਰਾ ਜਿਹੜੇ BP sugar ਦੇ ਉਹ ਵੀ ਫ੍ਰੀ ਨੇ ਤੇ ਪਲੱਸ ਜਿਹੜੀ ਕੰਸਲਟੇਸ਼ਨ ਉਹ ਵੀ ਆਪਾਂ ਫ੍ਰੀ ਆ ਉਸ ਟਾਈਮ ਜੀ। ਇਹ ਸਹਾਰਾ ਕਲੱਬ ਦੇ ਮਤਲਬ ਸਹਿਯੋਗ ਦੇ ਨਾਲ ਕੋਆਪਰੇਟ ਕਰਕੇ ਲਵਾਇਆ ਗਿਆ। ਇਸ ਟਾਈਮ 150 ਤੱਕ ਹੋ ਚੁੱਕੇ ਨੇ।
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ। ਅੱਜ ਸਹਾਰਾ ਕਲੱਬ ਵੱਲੋਂ ਇੱਕ ਹੋਰ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਸਾਡੇ ਬਟਾਲੇ 'ਚ ਬਹੁਤ ਮਸ਼ਹੂਰ ਹੈ ਮੰਦਿਰ, ਪ੍ਰਾਚੀਨ ਮੰਦਿਰ, ਜਿਹਨੂੰ ਸ਼ਿਵ ਮੰਦਿਰ ਦੇ ਨਾਲ ਵੀ ਜਾਣਿਆ ਜਾਂਦਾ ਹੈ। ਅੱਜ ਹੀ ਬਾਬਾ ਜੀ ਨਾਲ ਗੱਲ ਹੋਈ, ਕਹਿੰਦੇ ਜੀ ਬਹੁਤ ਪੁਰਾਣਾ ਮੰਦਿਰ ਹੈ, ਉਹਦੇ ਵਿੱਚ ਕਾਫੀ ਸਾਧੂ ਸੰਤ ਆਏ ਹੋਏ ਨੇ, ਉਹਨਾਂ ਵਾਸਤੇ ਇੱਕ ਮੈਡੀਸਨ ਦਾ ਕੈਂਪ ਲਗਾਇਆ ਗਿਆ ਹੈ, ਚੈੱਕਅਪ ਕੈਂਪ ਲਗਾਇਆ ਗਿਆ ਹੈ EMC hospital ਦੇ ਸਹਿਯੋਗ ਨਾਲ। ਔਰ ਅਸੀਂ ਦੇਖ ਰਹੇ ਹਾਂ ਕਿ ਸੌਵਾਂ ਦੇ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਲੋਕੀ ਚੈੱਕਅਪ ਵੀ ਕਰਾ ਰਹੇ ਨੇ, ਦਵਾਈ ਵੀ ਲੈ ਰਹੇ ਨੇ ਔਰ ਆਪਣੇ ਆਪ ਨੂੰ ਬੜਾ ਅੱਛਾ ਮਹਿਸੂਸ ਕਰ ਰਹੇ ਆ। ਅਸੀਂ EMC hospital ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਹਾਰਾ ਕਲੱਬ ਦੇ ਸਹਿਯੋਗ ਨਾਲ ਇਹਨਾਂ ਜ਼ਰੂਰਤਮੰਦਾਂ ਵਾਸਤੇ ਉਪਰਾਲਾ ਕੀਤਾ ਔਰ ਮੈਂ ਉਮੀਦ ਕਰਦਾ ਹਾਂ ਕਿ EMC hospital ਇਸੇ ਤਰ੍ਹਾਂ ਹੀ ਹੋਰ ਸਾਡੇ ਬਟਾਲੇ ਵਿੱਚ ਉਪਰਾਲੇ ਕਰਦੇ ਰਹਿਣਗੇ। ਧੰਨਵਾਦ ਜੀ, ਜੈ ਹਿੰਦ।
ਮੈਂ ਅਨਿਲ ਸੇਠ, ਸਹਾਰਾ ਕਲੱਬ ਪ੍ਰੋਜੈਕਟ ਇੰਚਾਰਜ। ਸਹਾਰਾ ਕਲੱਬ ਜੋ ਕਿ ਸਮੇਂ-ਸਮੇਂ ਸਿਰ ਲੋੜਵੰਦ ਲੋਕਾਂ ਦੀ ਮਦਦ ਵਾਸਤੇ ਹਰ ਵਕਤ ਤਤਪਰ ਰਹਿੰਦਾ ਹੈ। ਅੱਜ ਪ੍ਰਾਚੀਨ ਮੰਦਿਰ ਦੇ ਵਿੱਚ ਜਿਹੜੇ ਸਾਧੂ ਸੰਤ ਆਏ ਦੇ ਨੇ ਜਾਂ ਲੋੜਵੰਦ ਲੋਕ ਨੇ, ਉਹਨਾਂ ਵਾਸਤੇ ਇੱਕ ਫ੍ਰੀ ਮੈਡੀਕਲ ਕੈਂਪ EMC hospital ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕਿ ਹਜੇ ਤੱਕ 150 ਤੋਂ ਵੱਧ ਜਿਹੜੇ ਸਾਧੂ ਸੰਤ ਆਏ ਦੇ ਨੇ ਜਾਂ ਲੋੜਵੰਦ ਲੋਕ ਨੇ, ਉਹ ਉੱਥੇ ਚੈੱਕਅਪ ਕਰਵਾ ਕੇ ਫ੍ਰੀ ਦਵਾਈਆਂ ਲੈ ਰਹੇ ਨੇ। ਇਸੇ ਤਰ੍ਹਾਂ ਹੀ ਸਹਾਰਾ ਕਲੱਬ ਸਮੇਂ-ਸਮੇਂ ਸਿਰ ਸਮਾਜ ਦੀ ਸੇਵਾ ਵਾਸਤੇ ਹਰ ਵਕਤ ਤਿਆਰ ਬਰ ਤਿਆਰ ਰਹਿੰਦਾ ਹੈ।
ਮੈਂ ਪ੍ਰੇਮ ਸਿੰਘ, ਸਹਾਰਾ ਕਲੱਬ ਤੋਂ। ਅੱਜ ਜੋ ਫ੍ਰੀ ਮੈਡੀਕਲ ਕੈਂਪ EMC hospital ਵੱਲੋਂ ਇਹ ਸਹਾਰਾ ਕਲੱਬ ਦੇ ਸਹਿਯੋਗ ਨਾਲ ਲਗਾਇਆ ਗਿਆ, ਇੱਥੋਂ ਦੇ ਜਿਹੜੇ ਮਹੰਤ ਜੀ, ਉਹਨਾਂ ਨੇ ਸਹਾਰਾ ਕਲੱਬ ਵਾਲਿਆਂ ਨੂੰ ਬੇਨਤੀ ਕੀਤੀ ਕਿ ਅੱਜ ਇੱਥੇ ਮੈਡੀਕਲ ਕੈਂਪ ਲੱਗ ਰਿਹਾ ਹੈ। ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਭੰਡਾਰੇ ਦੇ ਵਿੱਚ ਸਾਧੂ ਸੰਤ ਆਏ ਹੋਏ ਨੇ। ਉਹਨਾਂ ਦਾ ਮੈਡੀਕਲ ਕੈਂਪ ਜੋ ਲਗਾਇਆ ਗਿਆ, ਉਹਦੇ ਵਿੱਚ ਉਹਨਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਅਤੇ ਉਹਨਾਂ ਨੂੰ ਫ੍ਰੀ ਮੁਹੱਈਆ ਦਵਾਈਆਂ ਦਿੱਤੀਆਂ ਜਾ ਰਹੀਆਂ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਫਾਇਦਾ ਹੋਏਗਾ। ਮਰੀਜ਼ਾਂ ਨੂੰ ਪੁੱਛਣ ਤੇ ਇਹ ਪਤਾ ਲੱਗਾ ਕਿ ਉਹ ਕਾਫੀ ਰਾਹਤ ਮਹਿਸੂਸ ਕਰ ਰਹੇ ਨੇ, ਕਿਉਂਕਿ ਇਹ ਐਡੇ ਵੱਡੇ ਹਸਪਤਾਲ EMC ਵਰਗੇ ਵਿੱਚ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ। ਇੱਥੇ ਉਹਨਾਂ ਨੂੰ ਫ੍ਰੀ ਦੇ ਵਿੱਚ ਡਾਕਟਰ ਸਾਹਿਬ ਇੱਥੇ ਆ ਕੇ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਡਾਇਗਨੋਜ਼ ਕਰਕੇ ਉਹਨਾਂ ਨੂੰ ਦੱਸ ਰਹੇ ਤੇ ਅਤੇ ਦਵਾਈਆਂ ਵੀ ਦੇ ਰਹੇ ਨੇ। ਇਹ ਸਹਾਰਾ ਕਲੱਬ ਦੇ ਜੋ ਉਪਰਾਲੇ ਨਾਲ ਇਹ ਕੀਤਾ ਜਾ ਰਿਹਾ ਤੇ ਇਹ ਸਹਾਰਾ ਕਲੱਬ ਸ਼ਲਾਘਾਯੋਗ ਕੰਮ ਕਰ ਰਿਹਾ। ਇਹ ਇਸੇ ਤਰ੍ਹਾਂ ਹੀ ਸਹਾਰਾ ਕਲੱਬ ਇਹ EMC ਹਸਪਤਾਲ ਦੇ ਸਹਿਯੋਗ ਨਾਲ ਹੋਰ ਵੀ ਕੈਂਪ ਔਰ ਸ਼ਹਿਰ ਦੇ ਵਿੱਚ ਆਰਗੇਨਾਈਜ਼ ਕਰੇਗਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਇਸ ਦਾ ਫਾਇਦਾ ਮਿਲ ਸਕੇ।